ਬਾਹਰ ਮੀਂਹ ਪਈ ਜਾਂਦਾ ਸੁਬਹ ਸੁਬਹ ਹੀ ਮੀਂਹ ਆ ਗਿਆ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਅੱਜ ਦਿਨ ਹੈਗਾ ਸੋਮਵਾਰ। ਬਾਹਰ ਹਜੇ ਮੀਂਹ ਆਈ ਜਾਂਦਾ, ਮੈਂ ਸੁਬਾਹ ਵੀ ਦਿਖਾਇਆ ਸੀਗਾ ਤੁਹਾਨੂੰ। ਦੇਖੋ, ਬਸ ਐਂ ਲਗਾਤਾਰ ਐਂ ਪਈ ਜਾਂਦਾ ਮੀਂਹ, ਨਾ ਬਾਹਲਾ ਨਾ ਥੋੜ੍ਹਾ ਗਾ, ਝੜੀ ਜਿਹੀ ਲੱਗੀ ਪਈ ਹੈ। ਤੇ ਨਵੀ ਦੇ ਡੈਡੀ ਬਾਗ ਗਏ, ਤਾਂਹੀਓ ਇੱਥੇ ਗੱਡੀ ਹੈ ਨਹੀਂ ਹੁਣ। ਤੇ ਆਹ ਮੇਰੀ ਗੱਡੀ ਖੜੀ ਹੈ, ਸਕੂਟਰੀ, ਮੇਰੀ ਸਕੂਟਰੀ। ਆਹ ਗ੍ਰੇਸੀ ਦਾ ਬਿਸਤਰਾ। ਹੈਲੋ ਨਵੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਨਵੀ ਖਾਈ ਜਾਂਦੀ ਹੈ ਗੋਭੀ ਦੇ ਪਰੌਂਠੇ। ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਗਗਨ ਇੱਧਰ ਬਣਾਈ ਜਾਂਦੀ ਹੈ ਗੋਭੀ ਵਾਲੇ ਪਰੌਂਠੇ। ਤੇ ਇੱਧਰ ਆਪਾਂ ਮਧਾਣੀ ਲਾਤੀ। ਮਧਾਣੀ ਸਾਡੀ ਨਾ ਉਹ ਪੇਂਟ ਜਿਹਾ ਲਹਿ ਗਿਆ ਇਹਦੇ ਤੋਂ, ਖਰਾਬ ਜਿਹੀ ਹੋਈ ਪਈ ਆ, ਪਰ ਇਹ ਚੱਲਦੀ ਵਧੀਆ ਹੈਗੀ। ਤੇ ਹੁਣ ਮੈਂ ਇਹਨੂੰ ਬੰਦ ਕਰ ਗਈ ਸੀਗੀ ਕਿਉਂਕਿ ਨਿੱਘਾ ਪਾਣੀ ਪਾਉਣਾ ਇਹਦੇ 'ਚ। ਤੇ ਆਪਾਂ ਨਾਲੇ ਲੱਸੀ ਬਣਾ ਲਾਂਗੇ ਤੇ ਨਾਲੇ ਮੱਖਣੀ ਖਾ ਲਾਂਗੇ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਇੱਥੇ ਹੋਊਗਾ। ਅਸੀਂ ਚੱਲੇ ਆਂਗੇ ਗੁਰਦੁਆਰਾ ਸਾਹਿਬ। ਕੱਲ੍ਹ ਮੀਂਹ ਪਈ ਜਾਂਦਾ ਸੀਗਾ ਤੇ ਅੱਜ ਵਧੀਆ ਮੌਸਮ ਠੀਕ ਆ। ਤੇ ਆ ਕੇ ਅਸੀਂ ਧੋਵਾਂਗੇ ਕੱਪੜੇ, ਕੰਮ ਬਾਕੀ ਸਾਡੇ ਸਾਰੇ ਹੋ ਗਏ। ਗਗਨ ਦੇ ਨਵੀਂ ਵੀ ਹੋ ਗਈਆਂ ਤਿਆਰ। ਹੈਲੋ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਹੈਲੋ ਗਗਨ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਗਗਨ ਨੇ ਆਟਾ ਪਾ ਲਿਆ, ਗੁਰਦੁਆਰਾ ਸਾਹਿਬ ਅਸੀਂ ਲੈ ਕੇ ਜਾਣਾਗਾ। ਤੇ ਇੱਕ ਲੈ ਕੇ ਜਾਣਾ ਸੀ ਡੱਬਾ, ਤੇ ਬਾਅਦ ਚ ਆ ਕੇ ਦੱਸਾਂਗੇ ਕਾਹ ਤੋਂ। ਤੇ ਇੱਧਰ ਗਗਨ ਨੇ ਪੋਚਾ ਲਾਤਾ ਸੀਗਾ ਤੇ ਮੈਂ ਚਾਦਰਾਂ ਸਾਰੀਆਂ ਬਦਲ ਕੇ ਵਿਛਾਤੀਆਂ, ਸੋਫੇ ਦੀ ਵੀ ਤੇ ਇਹਦੀ ਵੀ, ਤੇ ਉਧਰੋਂ ਵੀ ਸਾਫ਼ ਕਰਤਾ। ਉਧਰੋਂ ਨਾ ਲਾਈਟ ਹੈ ਨਹੀਂ, ਤਾਂ ਕਰਕੇ ਹਨੇਰਾ ਗਾ। ਤੇ ਅੱਜ ਮੈਂ ਸੁਬਾਹ ਮਿਰਚਾਂ ਲਈਆਂ ਸੀਗੀਆਂ, ਮਿਰਚਾਂ ਤੇ ਅਦਰਕ। ਮਿਰਚਾਂ ਮੈਂ ਧੋ ਕੇ ਪਾਤੀਆਂ ਤੇ ਔਲੇ ਰਾਤ ਤੋਂ, ਹਾਂ ਰਾਤ ਧੋਤੇ ਸੀਗੇ ਤੇ ਸੁੱਕਣੇ ਹੁਣ ਪਾਏ ਹੈਗੇ। ਇਹ ਮਾੜੀ ਜਿਹੀ ਹਵਾ 'ਚ ਲੱਗ ਜੂਗੀ, ਆ ਕੇ ਇਹਦਾ ਬਣਾਵਾਂਗੇ ਆਪਾਂ ਅਚਾਰ। ਤੇ ਹੁਣ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ। ਅੱਜ ਮੈਨੂੰ ਲੱਗਦਾ ਬੱਸਾਂ ਇੱਧਰ ਦੀ ਲੰਘਦੀਆਂ ਹਨਾ। ਗਗਨ ਨੇ ਬਾਹਰ ਵੀ ਲਾਤਾ ਪੋਚਾ ਕਿਉਂਕਿ ਕੱਲ੍ਹ ਖਰਾਬ ਜਿਹਾ ਬਾਹਲਾ ਹੋ ਗਿਆ ਸੀ ਮੀਂਹ ਨਾਲ। ਸਾਡੇ ਫੁੱਲਾਂ ਤੇ ਤਰੇਲ ਪਈ ਪਈ ਆ, ਪਾਣੀ ਜਾਇਆ। ਵਾਹਿਗੁਰੂ ਮਾਲਕਾ ਤੰਦਰੁਸਤੀਆਂ ਬਖਸ਼ੀ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਸੱਚੇ ਪਾਤਸ਼ਾਹ। ਚਲੋ ਚਲੋ ਚਲੋ, ਆ ਲੈ ਪੈਸੇ ਲੈ ਲੈ।
ਵਾਹਿਗੁਰੂ ਜੀ ਸੱਚੇ ਪਾਤਸ਼ਾਹ ਤੰਦਰੁਸਤੀ ਬਖਸ਼ੀ। ਪਰਮਾਤਮਾ ਜਿਵੇਂ ਸਾਡੀ ਸੁਣੀ, ਸਭ ਦੀ ਸੁਣੀ ਸੱਚੇ ਪਾਤਸ਼ਾਹ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣਾ ਵਾਹਿਗੁਰੂ ਜੀ। ਲੰਘ ਜਾ ਬਾਬਾ।
ਤੂੰ ਮੱਥਾ ਟੇਕ।
ਤੇ ਹਾਂਜੀ, ਅਸੀਂ ਮੱਥਾ ਟੇਕ ਕੇ ਆ ਗਏ ਸੀ ਗੁਰਦੁਆਰਾ ਸਾਹਿਬ ਤੋਂ ਘਰੇ। ਤੇ ਅਸੀਂ ਤਾਂ ਗਏ ਸੀ, ਅਰਦਾਸ ਕਰਵਾਈ ਸੀਗੀ, ਬਾਬੇ ਬੱਗੀ ਨੇ ਅਰਦਾਸ ਕਰਤੀ ਸੀਗੀ, ਕਿਉਂਕਿ ਹਰਸ਼ ਦਾ ਵਰਕ ਪਰਮਿਟ ਆ ਗਿਆ, ਤਾਂ ਕਰਕੇ ਅਸੀਂ ਮੱਥਾ ਟੇਕਣ ਗਏ ਸੀਗੇ। ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਵਾਹਿਗੁਰੂ ਦਾ, ਤੇ ਪਰਮਾਤਮਾ ਨੇ ਜਿਵੇਂ ਸਾਡੀ ਸੁਣੀ, ਸਭ ਦੀ ਸੁਣੀ ਸੱਚੇ ਪਾਤਸ਼ਾਹ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ। ਤੇ ਹੁਣ ਅਸੀਂ ਖਾਵਾਂਗੇ ਰੋਟੀ, ਗਗਨ ਬਣਾਉਂਦੀ ਹੈ ਰੋਟੀ, ਤੇ ਗਗਨ ਬਣਾਊਗੀ ਹੁਣ ਰੋਟੀ ਤੇ ਮੈਂ ਧੋਊਂਗੀ ਕੱਪੜੇ। ਆਟਾ ਗੁੰਨਦੀ ਹੈ ਗਗਨ। ਨਵੀਂ ਤੇ ਗਰੇਸੀ ਵੇਲੀਆਂ, ਇਹ ਵੀ ਵਿਹਲੀ ਆ। ਦੇਖ ਆ ਪਏ ਮੇਰੇ ਇੰਨੇ ਕੱਪੜੇ ਧੋਣ ਵਾਲੇ ਪਏ ਹੈਗੇ, ਧੋਊਂਗੀ ਹੁਣ ਜਾ ਕੇ। ਤਾਂ ਬਾਹਰ ਧੁੱਪ ਵੀ ਨਿਕਲੀ।
ਉਹ ਜਾਂਦੀ ਮੰਮੀ। ਬੰਦ ਕਰ।
ਵੀਡੀਓ ਬਣਾਉਂਦੀ ਹੈ ਮੰਮੀ। ਕਿਉਂ ਬੰਦ ਕਰਾਂ? ਤੂੰ ਵੀ ਪੜ੍ਹਦੀ ਹੈ, ਚੱਲ ਕੋਈ ਨਾ, ਫਿਰ ਵੀ ਇਹ ਕਹਿਣਗੇ ਕੁੜੀ ਪੜ੍ਹੀ ਵਾਲੀ ਹੈ। ਹੈ ਗਗਨ?
ਨਾ ਪੜਦੀ ਹੈ ਫਿਰ ਮੈਂ।
ਹੈਂ ਗਗਨ ਕੱਟੀ ਜਾਂਦੀ ਹੈ ਹਰੀਆਂ ਮਿਰਚਾਂ ਤੇ ਅਦਰਕ। ਕੀ ਹੋ ਗਿਆ ਅਦਰਕ ਦਾ? ਨਾ ਨਾ ਵੀ ਤੇ ਕਿਉਂਕਿ ਮੇਰੇ ਹੱਥ ਮੱਚਣ ਲੱਗ ਜਾਂਦੇ ਆ ਇਹਦੇ ਨਾਲ, ਮਿਰਚਾਂ ਨਾਲ। ਤੇ ਕੱਪੜੇ ਸਾਡੇ ਧੋਤੇ ਗਏ, ਧੋ ਕੇ ਆਪਾਂ ਨੇ ਸੁੱਕਣੇ ਪਾ ਤੇ। ਆਹ ਸੀ ਇੱਧਰ ਚਾਦਰਾਂ, ਤਿੰਨ ਚਾਦਰਾਂ ਤੇ ਬਾਕੀ ਆਹ ਵਾਲੇ ਕੱਪੜੇ ਆ। ਆਏ ਰੱਬਾ, ਰੋਜ਼ ਹੀ ਹੋ ਜਾਂਦੇ ਆ ਵੀ। ਪਰਸੋਂ ਧੋਤੇ ਸੀ ਹਨਾ, ਪਰਸੋਂ ਧੋਤੇ ਸੀ। ਹਮ। ਹਾਂਜੀ, ਆਪਾਂ ਇੱਕ ਪਾਵਾਂਗੇ ਅਦਰਕ ਦਾ ਅਚਾਰ ਤੇ ਇੱਕ ਨਿੰਬੂ ਤੇ ਮਿਰਚਾਂ ਦਾ। ਤੇ ਪਹਿਲਾਂ ਆਪਾਂ ਅਦਰਕ ਦਾ ਪਾ ਲਈਏ। ਇਹਦੇ ਵਿੱਚ ਪਾਵਾਂਗੇ ਪਹਿਲਾਂ ਨਮਕ। ਨਮਕ ਆਪਾਂ ਤਿੰਨ ਚਮਚੇ ਪਾਵਾਂਗੇ ਕਿਉਂਕਿ ਸੇਧਾ ਨਮਕ ਹੈਗਾ, ਇਹਨੂੰ ਜ਼ਿਆਦਾ ਪਾਉਣਾ ਪਊਗਾ ਨਮਕ। ਇਹਨੂੰ ਚੰਗੀ ਤਰ੍ਹਾਂ ਰਲਾ ਕੇ ਫਿਰ ਮੈਂ ਇਹਦੇ 'ਚ ਪਾ ਦੂੰਗੀ। ਤੇ ਫਿਰ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਨਿੰਬੂ ਦਾ ਸਾਗ, ਪਾਈਆ ਅੱਧਾ ਇਹ ਅੱਧਾ। ਵਾਹਿਗੁਰੂ ਜੀ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਨਿੰਬੂ ਦਾ ਸਾਗ। ਇਹਨੂੰ ਬੰਦ ਕਰਕੇ ਰੱਖ ਦਾਂਗੇ ਤੇ ਇਹਨੂੰ ਹਿਲਾ ਦਾਂਗੇ ਇੱਕ ਦੋ ਵਾਰੀ, ਫਿਰ ਇਹ ਗੁਲਾਬੀ ਗੁਲਾਬੀ ਬਣ ਜੂ। ਬਾਹਰ ਗਰੇਸੀ ਭੌਂਕੀ।
ਗ੍ਰੇਸੀ ਨਾ ਪੁੱਤ।
ਹੁਣ ਆਹ ਵਾਲਾ ਅਚਾਰ ਬਣਾਵਾਂਗੇ, ਇਹਦੇ ਵਿੱਚ ਪਾਵਾਂਗੇ ਆਪਾਂ ਮਸਾਲੇ। ਤਿੰਨ ਚਾਰ ਚਮਚੇ ਮੈਂ ਪਾਉਂਗੀ ਆਪਣਾ ਇਹਦੇ ਨਮਕ ਦੇ, ਕਿਉਂਕਿ ਪਾਈਆ ਹੀ ਆਪਣਾ ਇਹ ਹੈ ਹਰੀਆਂ ਮਿਰਚਾਂ ਤੇ ਪਾਈਆ ਹੀ ਨਿੰਬੂ ਆ। ਤਿੰਨ ਕੁ ਚਮਚੇ ਆਪਾਂ ਨੇ ਹਲਦੀ ਦੇ, ਢਾਈ ਕੁ ਹੋਣਗੇ, ਤਿੰਨ ਨਹੀਂ ਪੂਰੇ। ਥੋੜੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ।
ਥੋੜ੍ਹੀ ਜਿਹੀ ਪਾਵਾਂਗੇ ਆਪਾਂ ਅਜਵਾਇਣ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਕਾਲੀ ਮਿਰਚ, ਥੋੜ੍ਹੀ ਜਿਹੀ ਪਾਵਾਂਗੇ ਆਪਾਂ ਰਾਈ। ਰਾਈ ਨਾਲ ਵਧੀਆ ਬਣਦੀ ਹੈ। ਹੁਣ ਇਹਨੂੰ ਆਪਾਂ ਕਰ ਲਾਂਗੇ ਸਾਰਿਆਂ ਨੂੰ ਮਿਕਸ, ਇੱਕ ਸੁੱਕੇ ਜਿਹੇ ਭਾਂਡੇ 'ਚ ਪਾ ਲਾਂਗੇ ਮੁੜ ਕੇ। ਅਚਾਰ ਆਪਣਾ ਬਣ ਗਿਆ। ਸਾਨੂੰ ਡੱਬਾ ਨਹੀਂ ਸੀ ਮਿਲਿਆ, ਡੱਬਾ ਭਾਲ ਕੇ ਫਿਰ ਇਹਦੇ 'ਚ ਪਾਇਆ। ਸੁੱਕਾ ਸੁੱਕਾ ਡੱਬਾ ਕਰਕੇ ਇਹਨੂੰ ਫਿਰ ਵੀ ਮੈਂ ਕੱਪੜਾ ਮਾਰਿਆ, ਵੈਸੇ ਵੀ ਸੁੱਕਾ ਹੀ ਸੀ ਇਹ। ਤੇ ਇਹਦੇ ਵਿੱਚ ਤੇਲ ਜੇ ਤੁਸੀਂ ਪਾਉਣਾ ਤੇ ਤਿੰਨ ਚਾਰ ਦਿਨਾਂ ਬਾਅਦ ਪਾ ਸਕਦੇ ਹੈਗੇ। ਤੇ ਕੱਲ੍ਹ ਨੂੰ ਇਹਨੂੰ ਧੁੱਪੇ ਰੱਖ ਦਾਂਗੇ ਬੰਦ ਕਰਕੇ। ਤੇ ਹੁਣ ਵੀ ਆਪਾਂ ਇਹਨੂੰ ਲੱਗੇ ਹਾਂ ਬੰਦ ਕਰਨ। ਇਹਦੇ ਵਿੱਚ ਕੋਈ ਤੇਲ ਨਹੀਂ ਪਾਇਆ, ਤੁਸੀਂ ਐਂ ਵੀ ਖਾ ਸਕਦੇ ਆ ਬਿਨਾਂ ਤੇਲ ਵਾਲਾ। ਤੇ ਆ ਵੀ ਆਪਣਾ ਇਹਦਾ ਕਲਰ ਚੇਂਜ ਹੋ ਗਿਆ, ਪਿੰਕ ਪਿੰਕ ਬਣ ਗਏ ਇਹ ਸਿਰਕੇ ਨਾਲ, ਨਿੰਬੂ ਦੇ ਸੱਤ ਨਾਲ ਗੁਲਾਬੀ ਬਣ ਗਿਆ ਇਹ। ਤੇ ਇੱਧਰ ਆਲੂਆਂ ਦੀ ਸਬਜ਼ੀ ਬਣਾਈ ਹੈ ਗਗਨ ਨੇ। ਤੇ ਇਹ ਧਨੀਆ ਪਾਉਣ ਲੱਗ ਗਈ ਸੀ, ਤਾਂ ਹੀ ਉਦੋਂ ਵੀਡੀਓ ਨਹੀਂ ਬਣੀ ਸਾਡੀ ਜਦੋਂ ਮੈਂ ਅਚਾਰ ਪਾਉਂਦੀ ਸੀ। ਇੱਕ ਸਾਡੀ ਗ੍ਰੇਸੀ ਕਿਵੇਂ ਪਈ ਹੈ, ਕੰਬਲ ਦੇ ਵਿੱਚ ਲੁਕੀ ਪਈ ਹੈ, ਮਾੜਾ ਜਿਹਾ ਨੱਕ ਦਿਖਦਾ ਹੈਗਾ। ਤੇ ਗਗਨ ਰੋਟੀ ਬਣਾਈ ਜਾਂਦੀ ਹੈਗੀ। ਫਿਰ ਕੀ ਹੋ ਗਿਆ, ਅਸੀਂ ਖਾਵਾਂਗੇ ਰੋਟੀ, ਨਵੀਂ ਵੀ ਖਾਏਗੀ। ਹਾਂਜੀ, ਅੱਜ ਦਿਨ ਹੈਗਾ ਵੀਰਵਾਰ ਤੇ ਕੱਲ੍ਹ ਆਪਾਂ ਤੋਂ ਵੀਡੀਓ ਬਣਾਈ ਨਹੀਂ ਗਈ ਕਿਉਂਕਿ ਗਗਨ ਸੁਬਾਹ ਸਦਿਆ ਹੀ ਵਗ ਗਈ ਸੀਗੀ। ਤੇ ਰੋਟੀ ਰੂਟੀ ਮੈਂ ਬਾਅਦ 'ਚ ਬਣਾਈ ਹੈ। ਤੇ ਕੱਲਾ ਬਸ ਇੱਥੇ ਪੋਚਾ ਲਾ ਗਈ ਸੀਗੀ ਉਹ ਅੰਦਰ ਅੰਦਰ, ਬਾਹਰੋਂ ਮੈਂ ਸਾਰਾ ਕਰ ਲਿਆ ਸੀਗਾ ਬਾਅਦ ਵਿੱਚ, ਕਿਉਂਕਿ ਉਹਨੇ ਸਦਿਆਂ ਜਾਣਾ ਸੀਗਾ। ਉਹ ਗਈ ਆਪਦੀ ਮੰਮੀ ਡੈਡੀ ਵਰਗੇ ਨਾਲ ਅਨੰਦਪੁਰ ਸਾਹਿਬ। ਤੇ ਅੱਜ ਵੀਡੀਓ ਫਿਰ ਮੈਂ ਹੁਣ ਸਟਾਰਟ ਕੀਤੀ ਹੈ। ਰੋਟੀ ਪਾਣੀ ਆਪਾਂ ਨੇ ਖਾ ਲਿਆ ਤੇ ਨਹਾਉਣਾ, ਮੈਂ ਵੀ ਨਹਾਉਣਾ ਗਾ। ਸਾਫ਼ ਸਫਾਈ ਸਾਡੀ ਪਈ ਹੈ ਹਜੇ। ਤੇ ਨਵੀ ਦੇ ਡੈਡੀ ਵਗ ਗਏ ਨਹਾ ਕੇ ਤੇ ਰੋਟੀ ਪਾਣੀ ਉਹਨਾਂ ਨੂੰ ਖਵਾਤਾ ਸੀ। ਅੱਜ ਅਸੀਂ ਬਣਾਈ ਸੀ ਸੁਬਾਹ ਸੁਬਾਹ ਚੂਰੀ। ਚੂਰੀ ਅਸੀਂ ਬਣਾਈ ਸੀਗੀ ਆਪਣਾ ਕੀ ਕਹਿੰਦੇ ਹੁੰਦੇ ਹੈਗੇ, ਬਾਜਰੇ ਦੇ ਆਟੇ ਦੀ। ਬਾਜਰੇ ਦਾ ਆਟਾ ਗੁੰਨਿਆ ਸੀ ਸੁਬਾਹ ਮੈਂ, ਥੋੜ੍ਹਾ ਜਿਹਾ ਕਣਕ ਦਾ ਗੁੰਨ ਲਿਆ ਸੀਗਾ ਤੇ ਉਹਦੀ ਚੂਰੀ ਬਣਾਈ ਸੀ ਗੁੜ ਵਾਲੀ, ਤੇ ਨਵੀ ਦੇ ਡੈਡੀ ਨੂੰ ਬਾਹਲੀ ਪਸੰਦ ਹੈ, ਨਵੀ ਨੂੰ ਵੀ। ਉਹ ਮੈਂ ਸੁਬਾਹ ਬਣਾ ਕੇ ਦਿੱਤੀ ਸੀਗੀ। ਤੇ ਗ੍ਰੇਸੀ ਦਾ ਮੰਜਾ ਬਾਹਰ ਕੱਢਤਾ ਤੇ ਗ੍ਰੇਸੀ ਬਾਹਰ ਬੈਠੀ ਹੈਗੀ। ਤੇ ਕੱਲ੍ਹ ਤਾਂ ਅਸੀਂ ਥੱਕ ਗਏ ਸੀ, ਬਹੁਤ ਕੰਮ ਸੀ ਕੱਲ੍ਹ। ਨਵੀ ਦੇ ਡੈਡੀ ਵੀ ਘਰੇ ਰਹੇ ਸੀਗੇ, ਉਹਨਾਂ ਨੇ ਸਾਰਾ ਕੰਮ ਤਾਂ ਉਹ ਜਿਹੜਾ ਕਰਵਾਉਣ ਵਾਲਾ ਸੀ ਉਹ ਕਰਵਾਇਆ ਮਿਸਤਰੀ ਨੂੰ ਬੁਲਾ ਕੇ। ਤੇ ਕੀ ਕੰਮ ਕਰਵਾਇਆ ਉਹ ਵੀ ਮੈਂ ਉੱਪਰ ਜਾ ਕੇ ਦਿਖਾਉਂਗੀ ਬਾਅਦ 'ਚ। ਪਹਿਲਾਂ ਆਪਾਂ ਥੱਲੇ ਨਿਬੇੜ ਲਈਏ ਕੰਮ ਸਾਰੇ, ਨਾਲੇ ਅੱਜ ਮੈਂ ਧੋਣੇ ਆ ਹਜੇ ਕੱਪੜੇ। ਦੇਖੋ, ਰੋਟੀ ਆਪਾਂ ਨੇ ਬਣਾ ਲਈ, ਹਜੇ ਮੇਰਾ ਸਾਫ ਸਫਾਈ ਵਾਲਾ ਸਾਰਾ ਕੰਮ ਪਿਆ, ਰੋਟੀ ਵਾਲੇ ਚਾਹ ਵਾਲੇ ਭਾਂਡੇ ਪਏ ਆ ਤੇ ਇੱਧਰ ਗ੍ਰੇਸੀ ਦੇ ਆਂਡੇ ਉਬਲਣੇ ਧਰੇ ਪਏ ਹੈਗੇ ਤੇ ਬਾਕੀ ਸਾਰਾ ਕੰਮ ਪਿਆ ਹੀ ਹੈ ਹਜੇ। ਨਵੀ ਬੈਠੀ ਹੈਗੀ ਉੱਧਰ, ਰੋਟੀ ਰੂਟੀ ਖਾ ਲਈ ਉਹਨੇ। ਹੈਲੋ। ਰਾਤ ਨਵੀ ਇੱਥੇ ਪਈ ਸੀ ਸੋਫੇ ਤੇ, ਹੈ ਨਾ ਨਵੀ? ਸੁਬਾਹ ਮੈਂ ਚੱਕਤਾ। ਤੇ ਹੁਣ ਪਹਿਲਾਂ ਨਵੀ ਨਹਾ ਲੂਗੀ ਤੇ ਮੈਂ ਝਾੜੂ ਪੋਚਾ ਲਾ ਦੂੰਗੀ। ਨਵੀ ਮਾਰ ਦੂਗੀ ਕੱਪੜਾ, ਹੈ ਨਾ ਨਵੀ? ਮਾਰੇਂਗੇ ਨਾ? ਹਾਂ, ਮਾਰ ਦੂਗੀ ਇਹ ਕੱਪੜਾ ਮਾਰ। ਪੋਚੇ ਲੱਗ ਗਏ ਤੇ ਸੈਲਫ ਵੀ ਸਾਫ਼ ਕਰਤੀ, ਵਾਸ਼ ਬੇਸਿਨ ਵੀ। ਬਾਥਰੂਮ ਨਹੀਂ ਅੱਜ ਬਾਹਰਲਾ ਮੈਂ ਧੋਤਾ, ਕੱਲ੍ਹ ਨੂੰ ਧੋਵਾਂਗੇ। ਤੇ ਇੱਧਰ ਵੀ ਸਾਰੇ ਪੋਚਾ ਲਾਤਾ ਬਾਹਰ ਡੇਲੀ ਵੀ। ਤੇ ਗ੍ਰੇਸੀ ਦਾ ਬਿਸਤਰਾ ਲੈ ਕੇ ਮੈਂ ਜਾਊਂਗੀ ਉੱਪਰ ਕੋਠੇ ਤੇ, ਇਹਨੂੰ ਧੁੱਪ ਲਵਾ ਦਾਂਗੇ ਤੇ ਨਾਲੇ ਨਵਾਉਂਗੀ ਗ੍ਰੇਸੀ ਨੂੰ ਅੱਜ। ਤੇ ਝਾੜੂ ਪੋਚਾ ਆਪਣਾ ਸਾਰਾ ਕੰਪਲੀਟ ਹੋ ਗਿਆ। ਨਵੀ ਨੇ ਕੱਪੜਾ ਮਾਰਤਾ ਸੀਗਾ ਤੇ ਮੈਂ ਲਾਤਾ ਸੀਗਾ ਝਾੜੂ ਪੋਚਾ। ਇੱਧਰੋਂ ਵੀ ਸਾਰੇ ਵਧੀਆ ਚੰਗੀ ਤਰ੍ਹਾਂ ਸਾਫ ਸਫਾਈ ਹੋ ਗਈ ਆਪਣੀ। ਤੇ ਨਵੀ ਨਹਾ ਵੀ ਲੈਤੀ, ਨਵੀ ਨੇ ਕੱਪੜਾ ਮਾਰਿਆ ਸਾਰੇ ਕਿਤੇ। ਤੇ ਹੁਣ ਮੇਰੇ ਭਾਂਡੇ ਰਹਿ ਗਏ ਮਾਂਜਣ ਵਾਲੇ ਤੇ ਬਾਅਦ ਚ ਮੈਂ ਨਹਾਉਂਗੀ। ਤੇ ਹੁਣ ਆਪਾਂ ਪਹਿਲਾਂ ਭਾਂਡੇ ਧੋ ਲਈਏ ਤੇ ਨਾਲੇ ਮੈਂ ਦੁੱਧ ਗਰਮ ਧਰਦਾ। ਇੱਧਰ ਨਹੀਂ ਜਾਣਾ। ਆਹ ਦੇਖੋ, ਐ ਲਾਈਆਂ ਪੈਪਾਂ ਲਾ ਕੇ ਤਾਰਾਂ ਪਾਈਆਂ, ਫੇਰ ਵੀ ਇਹ ਚੜ ਜਾਂਦੀ ਇੱਧਰ। ਆਹ ਦੇਖੋ, ਇੱਧਰ ਵੀ ਐਂ ਧਰਤੇ ਗਮਲੇ, ਫੇਰ ਵੀ ਇਹ ਵਗ ਜਾਂਦੀ ਹੈ। ਹੁਣ ਅੱਜ ਅਸੀਂ ਇਹਦੀ ਨਿਗਾਹ ਰੱਖਾਂਗੇ। ਹੁਣ ਹੁਣ ਮੈਂ ਧੋਊਂਗੀ ਕੱਪੜੇ। ਤੇ ਨਵੀ ਦਾ ਸਿਰ ਵੀ ਵਾਹਤਾ ਸੀਗਾ। ਖੜ ਜਾ, ਖੜ ਜਾਈ ਫਿਰ ਤੂੰ ਦੇਖ, ਆਹ ਦੇਖ ਤੇਰੀ ਵੀਡੀਓ ਬਣਾਉਣੀ ਆ ਮੈਂ, ਦੱਸੂੰਗੀ ਡੈਡੀ ਨੂੰ ਵੀ ਐਂ ਚੜ ਕੇ ਜਾ ਵੜਿੰਦੀ ਹੈਗੀ। ਇਹਨੂੰ ਵੀ ਨਵਾਤਾ, ਧੁੱਪ ਹੈ ਵਧੀਆ। ਡੈਡੀ ਆਉਂਦਾ ਤੈਨੂੰ ਪਤਾ ਆ ਸੀ ਇੱਧਰ। ਹਾਂ, ਹੁਣ ਨਹੀਂ ਤੇ ਇੱਥੋਂ ਜਾਇਆ ਜਾਂਦਾ ਇੱਧਰ। ਸਾਰਾ ਕੋਠਾ ਸਮਾਰਿਆ ਸੀ, ਸਾਰੇ ਬੂਟਿਆਂ ਦੀ ਕਟਿੰਗ ਕੀਤੀ ਸੀ ਤੇ ਜਿਹੜਾ ਡਰੈਗਨ ਫਰੂਟ ਸੀ ਉਹ ਉੱਥੇ ਰੱਖਤਾ ਸਾਹਮਣੇ ਆਹ ਸੀਗਾ, ਐਂ ਬੰਨ ਤੇ ਇੱਥੇ ਪਾਈਪਾਂ ਲਾ ਕੇ। ਤੇ ਆਹ ਟੱਬ ਜੇ ਟੁੱਟਿਆ ਹੋਇਆ ਸੀ, ਇਹਦੇ ਚ ਕੂੜਾ ਜਿਹਾ ਪਾ ਕੇ ਰੱਖਿਆ ਹੋਇਆ, ਜਿਹੜੇ ਛਾਂਗੇ ਸੀ ਬੂਟੇ। ਇੱਧਰੋਂ ਵੀ ਸਾਰੇ ਵਧੀਆ ਛਾਂਗ ਤੇ ਸਾਰੇ ਪੱਟਣ ਵਾਲੇ ਪੱਟ ਤੇ ਸਾਰੇ ਬੂਟੇ, ਹੁਣ ਇਹਨਾਂ 'ਚ ਹੋਰ ਲਾ ਦਿਆਂਗੇ। ਮਸ਼ੀਨ ਆਪਾਂ ਨੇ ਇੱਥੇ ਰੱਖ ਲਈ ਤੇ ਜਿਹੜਾ ਟੁੱਟਿਆ ਪਲੱਗ ਸੀ ਉਹ ਲਹਾ ਤਾ ਤੇ ਆਹ ਕੱਲ੍ਹ ਹੋਰ ਲਵਾ ਲਿਆ। ਸੁੱਚਾਂ ਉਹੀ ਆ ਤੇ ਕੱਲੀ ਆਹ ਬੋਰਡ ਜਿਹਾ ਕੱਲਾ ਲਵਾ ਲਿਆ। ਤੇ ਇੱਥੇ ਬਸ ਕੱਪੜੇ ਸੁਕਾ ਲੂੰਗੀ ਮੈਂ ਜੀ। ਕੱਪੜੇ ਧੋਤੇ ਗਏ ਆਪਣੇ, ਥੋੜ੍ਹੇ ਸੀਗੇ, ਤੇ ਆਹ ਨਵੀਂ ਤਾਰ ਬੰਨੀ ਇਹਦੇ ਤੇ ਪਾਤੇ। ਥੋੜ੍ਹੀਆਂ ਜਿਹੀਆਂ ਲੋਰਾਂ ਹੀ ਇੱਧਰ ਧਰਤੀਆਂ, ਇੱਧਰ ਧੁੱਪ ਲੱਗਦੀ ਹੈ ਕੰਧ ਤੇ। ਤੇ ਹੁਣ ਮੈਂ ਜਾ ਕੇ ਨਹਾਉਂਗੀ। ਹਾਂਜੀ, ਮੈਂ ਨਹਾ ਵੀ ਲਈ ਤੇ ਹੁਣ ਮੈਂ ਚਾਹ ਬਣਾਉਣ ਆਈ ਸੀਗੀ। ਹੁਣ ਮੈਂ ਬਣਾਉਂਗੀ ਚਾਹ, ਫਿਰ ਮੈਂ ਵੀਡੀਓ ਦੀ ਐਡੀਟਿੰਗ ਕਰੂੰਗੀ ਤੇ ਸ਼ਾਮ ਤੱਕ ਫਿਰ ਵੀਡੀਓ ਪਾ ਦੂੰਗੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।